Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਡੋਨਲਡ ਟਰੰਪ ਨੇ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ, ਅਮਰੀਕਾ ਦੇ ਰਾਸ਼ਟਰਪਤੀ ਨੇ ਟਰੁੱਥ ਸੋਸ਼ਲ ਦੇ ਉੱਤੇ ਬਹੁਤ ਸਾਰੀਆਂ ਪੋਸਟਾਂ ਪਾਈਆਂ, ਉਹਨਾਂ ਦੇ ਕੀ ਅਰਥ ਨੇ ਤੇ ਜੈਫਰੀ ਨੇ ਐਪਸਟੀਨ ਫਾਈਲ ਮਾਮਲੇ ਦੇ ਨਾਲ ਇਹਦਾ ਕੀ ਸੰਬੰਧ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅੱਗੇ ਜਿਹੜੇ ਬਾਰਡਰ ਪੈਟਰੋਲ ਵਾਲੇ ਹੁੰਦੇ ਸੀ ਅਮਰੀਕਾ ਦੇ ਵਿੱਚ, ਉਹ ਸਿਰਫ ਬਾਰਡਰ ਦੇ ਨਾਲ ਨਾਲ ਛਾਪੇ ਮਾਰਦੇ ਸੀ। ਹੁਣ ਅਮਰੀਕਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਛਾਪੇ ਵੱਜ ਰਹੇ, ਇਹਦਾ ਕੀ ਮਤਲਬ ਹੈ? ਤੀਜਾ, ਮਾਰਟਨ ਲੂਥਰ ਕਿੰਗ ਜੂਨੀਅਰ ਮਾਮਲੇ ਦੇ ਵਿੱਚ ਫਾਈਲਾਂ ਰਿਲੀਜ਼ ਕੀਤੀਆਂ ਗਈਆਂ ਤੇ ਆਖਰ ਦੇ ਵਿੱਚ ਸੀ ਬੀ ਐਸ ਦਾ ਜਿਹੜਾ ਦ ਲੇਟ ਸ਼ੋ ਮਾਮਲਾ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅੱਜ ਗੱਲਬਾਤ ਕਰਨੀ ਹੈ ਵਿਸਥਾਰ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਪੋਸਟਾਂ ਪਾਈਆਂ ਟਰੁੱਥ ਸੋਸ਼ਲ ਦੇ ਉੱਤੇ, ਉਹਦੇ ਬਾਰੇ ਗੱਲਬਾਤ। ਰਾਸ਼ਟਰਪਤੀ ਟਰੰਪ ਨੇ ਟਰੁੱਥ ਸੋਸ਼ਲ ਮੀਡੀਆ ਨੂੰ ਬਹੁਤ ਇੱਕ ਪੋਲੀਟੀਕਲ ਸਟ੍ਰੈਟਜੀ ਵਜੋਂ ਵਰਤਿਆ। ਜਿਹੜਾ ਟ੍ਰੈਡੀਸ਼ਨਲ ਮੀਡੀਆ ਆ, ਉਹ ਸਾਰੇ ਨੂੰ ਇੱਕ ਤਰੀਕੇ ਦੇ ਨਾਲ ਪਾਸੇ ਕਰਕੇ, ਜਾਂ ਇੱਦਾਂ ਕਹਿ ਲਓ ਕਿ ਜਿਹੜਾ ਟ੍ਰੈਡੀਸ਼ਨਲ ਮੀਡੀਆ ਆ ਉਹ ਸਾਰੇ ਦੇ ਪੈਰਲਲ ਇੱਕ ਉਹਨਾਂ ਨੇ ਆਪਣਾ ਮੀਡੀਆ ਖੜ੍ਹਾ ਕਰ ਦਿੱਤਾ। ਕਿਸੇ ਵੇਲੇ ਉਹਨਾਂ ਨੂੰ ਟਵਿੱਟਰ ਦੇ ਉੱਤੋਂ, ਐਕਸ ਦੇ ਉੱਤੋਂ ਜਿਹੜਾ ਬੰਦ ਕਰ ਦਿੱਤਾ ਗਿਆ ਸੀ, ਹਟਾ ਦਿੱਤਾ ਗਿਆ ਸੀ। ਉਸ ਵੇਲੇ ਇਹਨਾਂ ਨੇ ਟਰੁੱਥ ਸੋਸ਼ਲ ਆਪਣਾ ਮੀਡੀਆ ਸ਼ੁਰੂ ਕੀਤਾ ਤੇ ਟਰੁੱਥ ਸੋਸ਼ਲ ਮੀਡੀਆ ਦੀ ਰੀਚ ਇਸ ਵੇਲੇ ਬਹੁਤ ਜ਼ਿਆਦਾ ਵੱਧ ਗਈ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਝ ਪੋਸਟ ਕਰਦੇ ਆ, ਕੁਦਰਤੀ ਹੈ ਕਿ ਪੂਰੀ ਦੁਨੀਆ ਦੀ ਨਿਗਾਹ ਉੱਥੇ ਟਿਕੀ ਹੁੰਦੀ ਹੈ ਤੇ ਉਹ ਮਾਮਲਾ ਚਰਚਾ ਦੇ ਵਿੱਚ ਵੀ ਆਉਂਦਾ। ਹੁਣ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਾਫੀ ਪੋਸਟਾਂ ਟਰੁੱਥ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ, ਜਿਹੜੀਆਂ ਬੜੀਆਂ ਅਜੀਬ ਵੀ ਲੱਗਦੀਆਂ ਨੇ ਤੇ ਉਹਦੇ ਉੱਤੇ ਇਸ ਵੇਲੇ ਚਰਚਾ ਕਾਫੀ ਚੱਲ ਰਹੀ ਹੈ ਵੀ ਇਹ ਪੋਸਟਾਂ ਪਾਉਣ ਦਾ ਕਾਰਨ ਕੀ ਹੈ ਜਾਂ ਇਹ ਕਰਨਾ ਕੀ ਚਾਹੁੰਦੇ ਆ। ਦੋ ਰਾਵਾਂ ਨੇ ਇਸ ਬਾਰੇ ਜਿਹੜੀਆਂ ਇਸ ਵੇਲੇ ਚਰਚਾ ਦੇ ਵਿੱਚ ਚੱਲ ਰਹੀਆਂ ਨੇ। ਇੱਕ ਤੇ ਇਹ ਹੈ ਕਿ ਜਿਹੜੀਆਂ ਜੈਫਰੀ ਐਪਸਟੀਨ ਮਾਮਲੇ ਦੀਆਂ ਫਾਈਲਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਬਹੁਤ ਕੁਝ ਨਿਕਲਣ ਦੀ ਆਸ ਸੀ ਪਰ ਨਿਕਲਿਆ ਕੁਝ ਵੀ ਨਹੀਂ, ਉਹਨਾਂ ਫਾਈਲਾਂ ਦੇ ਉੱਤੇ, ਫਾਈਲਾਂ ਦੇ ਬਾਰੇ ਡੋਨਲਡ ਟਰੰਪ ਦੇ ਉੱਤੇ ਦਬਾਅ ਆ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਜੈਫਰੀ ਜੈਫਰੀ ਐਪਸਟੀਨ ਮਾਮਲਾ ਕੀ ਹੈ, ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਬਾਅਦ ਦੇ ਵਿੱਚ। ਇੱਕ ਧਿਰ ਇਹ ਕਹਿੰਦੀ ਆ ਕਿ ਕਿਉਂਕਿ ਰਾਸ਼ਟਰਪਤੀ ਟਰੰਪ ਦੇ ਉੱਤੇ ਇਹ ਇੱਕ ਬਹੁਤ ਵੱਡਾ ਦਬਾਅ ਆ ਕਿ ਜੈਫਰੀ ਐਪਸਟੀਨ ਦੇ ਜਿਹੜੀਆਂ ਫਾਈਲਾਂ ਆ ਉਸ ਮਾਮਲੇ ਦੇ ਵਿੱਚ, ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹਨੂੰ ਸਾਂਝੀਆਂ ਕਰੋ, ਉਹ ਨਾ ਕਰਨ ਦੇ ਲਈ ਜਾਂ ਲੋਕਾਂ ਦਾ ਧਿਆਨ ਜੈਫਰੀ ਐਪਸਟੀਨ ਮਾਮਲੇ ਤੋਂ ਹਟਾਉਣ ਦੇ ਲਈ ਰਾਸ਼ਟਰਪਤੀ ਟਰੰਪ ਨੇ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਬੜੀਆਂ ਅਜੀਬੋਗਰੀਬ ਪੋਸਟਾਂ ਟਰੁੱਥ ਸੋਸ਼ਲ ਦੇ ਉੱਤੇ ਪਾਈਆਂ। ਦੂਜੀ ਧਿਰ ਇਹ ਕਹਿ ਰਹੀ ਹੈ ਕਿ ਦਰਅਸਲ ਇਹ ਸਿਰਫ ਇੱਕ ਟਰੰਪ ਦੇ ਵਿਰੋਧੀਆਂ ਵੱਲੋਂ ਇਲਜ਼ਾਮ ਆ, ਅਸਲ ਦੇ ਵਿੱਚ ਡੋਨਲਡ ਟਰੰਪ ਨੇ ਲੱਕ ਤੋੜ ਕੇ ਰੱਖ ਦਿੱਤਾ ਜਿਹੜਾ ਮੇਨ ਸਟ੍ਰੀਮ ਮੀਡੀਆ ਹੈ ਸਾਰੇ ਦਾ ਸਾਰਾ, ਜਿਹੜਾ ਜਿਹਦੇ ਇਹ ਬਹੁਤ ਖਿਲਾਫ ਰਹੇ ਆ, ਜਾਂ ਇੱਦਾਂ ਲੱਗਦਾ ਕਿ ਜਿਹੜਾ ਇੱਕ ਮਤਲਬ ਧਿਰ ਬਣ ਕੇ ਕਿਸੇ ਗੱਲ ਨੂੰ ਸਿਰਜਦਾ ਸੀ, ਉਹਨੂੰ ਇਹਨਾਂ ਨੇ ਤੋੜ ਦਿੱਤਾ ਸਿੱਧੇ ਲੋਕਾਂ ਦੇ ਨਾਲ ਗੱਲ ਕਰਕੇ। ਵਾਈਟ ਹਾਊਸ ਇਸ ਵੇਲੇ ਸਾਰਾ ਜਿਹੜਾ ਉਹ ਪਾਸੇ ਕਰਕੇ ਸਿੱਧਾ ਟਰੁੱਥ ਸੋਸ਼ਲ ਰਾਹੀਂ ਰਾਸ਼ਟਰਪਤੀ ਟਰੰਪ ਲੋਕਾਂ ਨੂੰ ਸੰਬੋਧਨ ਹੁੰਦੇ ਆ ਤੇ ਇਮੀਡੀਏਟ ਉਹਦਾ ਰਿਐਕਸ਼ਨ ਜਾਂ ਲੋਕਾਂ ਦਾ ਜੋ ਕੁਛ ਰਾਏ ਹੁੰਦੀ ਆ ਉਹ ਵੀ ਪਤਾ ਲੱਗ ਜਾਂਦੀ। ਸੋ ਇਹ ਅੱਜ ਦਾ ਮਾਮਲਾ ਜਿਹੜਾ ਕਿ ਜਾਂ ਤਾਂ ਜੈਫਰੀ ਐਪਸਟੀਨ ਮਾਮਲੇ ਤੋਂ ਲੋਕਾਂ ਦਾ ਧਿਆਨ ਪਾਸੇ ਹਟਾਉਣ ਦੇ ਲਈ ਇੰਨੀਆਂ ਪੋਸਟਾਂ ਪਾਈਆਂ ਗਈਆਂ, ਜਾਂ ਅਜੀਬੋ ਗਰੀਬ ਇੱਕ ਪੋਸਟ ਤੇ ਉਹ ਵੀ ਹੈ ਜਿਹਦੇ 'ਚ ਇੱਧਰ ਰਾਸ਼ਟਰਪਤੀ ਟਰੰਪ ਬੈਠਾ ਤੇ ਇੱਥੇ ਬਰਾਕ ਓਬਾਮਾ ਨੂੰ ਅਰੈਸਟ ਕੀਤਾ ਜਾ ਰਿਹਾ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਵੀਡੀਓ ਬਣਾਈ ਆ, ਉਹ ਫੇਕ ਵੀਡੀਓ ਆ, ਪਰ ਕਿਉਂਕਿ ਡੋਨਲਡ ਟਰੰਪ ਨੇ ਉਹਨੂੰ ਆਪਣੇ ਉਹਦੇ ਉੱਤੇ ਸਾਂਝਾ ਕੀਤਾ ਆ। ਸੋ ਇਹ ਸਾਰੇ ਕੁਛ ਦਾ ਮਤਲਬ ਕੀ ਆ? ਦੱਸਿਆ ਜਾ ਰਿਹਾ ਕਿ ਸਪੋਰਟਸ ਦੇ ਕਲਿੱਪ ਪਾਏ ਇਹਨਾਂ ਨੇ, ਕੁਛ ਕਨਸਪੀਰੇਸੀ ਪਾਏ ਆ ਵੀ ਅਸਲ ਦੇ ਵਿੱਚ ਪਬਲਿਕ ਨੂੰ ਡਿਸਟਰੈਕਟ ਕਰਨਾ ਚਾਹੁੰਦੇ ਆ। ਇਹ ਡਿਸਟਰੈਕਸ਼ਨ ਦਾ ਮਤਲਬ ਕੀ ਆ ਕਿ ਸਿੱਧੀ ਸਿੱਧੀ ਜਿਹੜੀ ਕੰਟਰੋਵਰਸੀ ਜੈਫਰੀ ਐਪਸਟੀਨ ਦੀ ਮੌਤ ਦੇ ਨਾਲ ਜੁੜੀ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰਾਸ਼ਟਰਪਤੀ ਟਰੰਪ ਨੂੰ ਟਰਬਲ ਨਾ ਪੈਦਾ ਹੋ ਜਾਵੇ, ਉਹਦੇ ਤੋਂ ਧਿਆਨ ਪਾਸੇ ਕਰਨ ਦੇ ਲਈ ਇੰਨੀਆਂ ਸਾਰੀਆਂ ਪੋਸਟਾਂ ਪਾਈਆਂ। ਐਪਸਟੀਨ ਹਜੇ ਵੀ ਬਹੁਤ ਵੱਡਾ ਇਸ਼ੂ ਆ ਅਮਰੀਕਾ ਦੇ ਵਿੱਚ, ਭਾਵੇਂ ਜੋ ਮਰਜ਼ੀ ਆ, ਬਹੁਤ ਕੁਛ ਨਿਕਲਿਆ ਨਹੀਂ ਉਹਦੇ ਵਿੱਚੋਂ। ਜਿਹੜੇ ਬਹੁਤ ਸਾਰੇ ਡੋਨਲਡ ਟਰੰਪ ਦੇ ਸਪੋਰਟਰ ਵੀ ਨੇ, ਉਹ ਹਜੇ ਉਹ ਵੀ ਹਜੇ ਇਸ ਗੱਲ ਤੋਂ ਗੁੱਸੇ 'ਚ ਨੇ, ਦੁਖੀ ਨੇ ਕਿ ਇਹਨਾਂ ਨੇ ਜਿਹੜੀਆਂ ਡਿਟੇਲ ਸੀਗੀਆਂ ਐਪਸਟੀਨ ਕੇਸ ਦੀ ਉਹ ਰਿਲੀਜ਼ ਕਿਉਂ ਨਹੀਂ ਕੀਤੀ, ਭਾਵੇਂ ਕਿ ਇਹਦਾ ਵਾਅਦਾ ਕੀਤਾ ਗਿਆ ਸੀ। ਜਿਹੜਾ ਟਰੰਪ ਦਾ ਬੇਸ ਆ ਉਹ ਫਰਸਟ੍ਰੇਟਡ ਆ ਇਸ ਵੇਲੇ। ਪਹਿਲਾਂ ਕਦੇ ਇੱਦਾਂ ਨਹੀਂ ਵਾਪਰਿਆ, ਪਰ ਇਸ ਵੇਲੇ ਇਹ ਜਿਹੜੇ ਮਤਲਬ ਜਦੋਂ ਵੀ ਜਿਹੜੇ ਉਹ ਹੈਗੇ ਆ, ਮਤਲਬ ਉਹ ਅੱਗੇ ਮੂਵ ਨਹੀਂ ਕਰਦੇ। ਇਸ ਵੇਲੇ ਉਹਨਾਂ ਨੇ ਟੌਪਿਕ ਬਦਲ ਦਿੱਤਾ, ਡੋਨਲਡ ਟਰੰਪ ਨੇ ਕਿੰਨੇ ਟੌਪਿਕ ਪਾ ਦਿੱਤੇ, ਉਹ ਮੂਵ ਨਹੀਂ ਕਰ ਰਹੇ ਅੱਗੇ। ਹੁਣ ਜਿਹੜੀ ਐਪਸਟੀਨ ਆ, ਇਹਦੀ ਮੌਤ ਵੀਹ ਸੌ ਉੱਨੀ ਦੇ ਵਿੱਚ ਹੋਈ ਸੀ। ਇਹਨੇ ਕਿਹਾ ਗਿਆ ਕਿ ਸੁਸਾਈਡ ਕੀਤੀ ਹੈ। ਬਹੁਤੇ ਲੋਕ ਕਹਿੰਦੇ ਕਿ ਪਾਵਰਫੁਲ ਲੋਕ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਲਈ ਇਹਨੂੰ ਮਾਰ ਦਿੱਤਾ। ਥਿਊਰੀਜ਼ ਹਜੇ ਵੀ ਬਹੁਤ ਸਾਰੀਆਂ ਆ ਤੇ ਇਹ ਥਿਊਰੀਜ਼ ਟਰੰਪ ਦੀ ਆਪਣੀ ਟੀਮ ਵੀ ਇਸ ਵੇਲੇ ਕਈ ਬਣਾ ਰਹੀ। ਰੌਲਾ ਆ ਕਿ ਐਵੀਡੈਂਸ ਕੋਈ ਨਹੀਂ। ਜਸਟਿਸ ਡਿਪਾਰਟਮੈਂਟ ਨੇ ਕਿਹਾ ਕਿ ਕੋਈ ਸੀਕ੍ਰੇਟ ਕਲਾਇੰਟ ਲਿਸਟ ਨਹੀਂ ਹੈ ਜਾਂ ਇੱਦਾਂ ਦੀ ਕੋਈ ਉਹਦੀ ਗੱਲ ਹੀ ਨਹੀਂ ਹੈ ਜਿਹੜੀ ਮਤਲਬ ਜਿਹੜਾ ਉਹ ਗੱਲ ਮਤਲਬ ਹੈ ਹੀ ਨਹੀਂ ਇੱਦਾਂ ਦੀ ਕੋਈ। ਡੋਨਲਡ ਟਰੰਪ ਨੇ ਕਿਹਾ ਕਿ ਐਪਸਟੀਨ ਇਸ਼ੂ ਇੱਕ ਬਹੁਤ ਵੱਡਾ ਵੈਸੇ ਮੁੱਦਾ ਬਣਾਇਆ ਆ ਤੇ ਇਹ ਜਿਹੜਾ ਲੈਫਟ ਨੇ ਬਣਾਇਆ ਤੇ ਹੁਣ ਇਸ ਕਰਕੇ ਫਰਸਟ੍ਰੇਟਡ ਨੇ ਕਿਉਂਕਿ ਉਹਨਾਂ ਦੀ support ਖਤਮ ਰਹੀ ਹੈ। ਜਿਹੜੀ ਪਿਛਲੇ ਸਮੇਂ ਦੇ ਵਿੱਚ ਬੈਕਲੈਸ਼ ਬਹੁਤ ਹੋਇਆ, ਲੋਕਾਂ ਨੇ ਇਹਨਾਂ ਦੀ ਦੋਸਤੀ ਕਿਉਂਕਿ ਐਪਸਟੀਨ ਦੇ ਨਾਲ ਸੀਗੀ, ਸਪੈਸ਼ਲੀ ਜਿਹੜੀ ਇੱਕ ਕੰਟਰੋਵਰਸ਼ੀਅਲ ਬਰਥਡੇ ਡਰਾਇੰਗ ਸੀਗੀ, ਕੋਈ ਗਿਫਟ ਦਿੱਤਾ ਬਰਥਡੇ ਦਾ ਇਹਨਾਂ ਨੇ ਐਪਸਟੀਨ ਨੂੰ, ਦੱਸਦੇ ਆ ਕਿ ਇੱਕ ਨੰਗੀ ਤਸਵੀਰ ਦੀ ਡਰਾਇੰਗ ਜਾਂ ਕੁਛ ਨੰਗੀ ਔਰਤ ਦੀ ਜਿਹੜੀ ਡਰਾਇੰਗ ਸੀ ਉਹ ਇਸ ਤਰ੍ਹਾਂ ਦੀ ਸੀਗੀ ਤੇ ਉਹਨੂੰ ਕਹਿੰਦੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਨੇ ਐਪਸਟੀਨ ਨੂੰ ਦਿੱਤੀ ਸੀ। ਡੈਮੋਕਰੈਟਸ ਪੁਸ਼ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਵੇਲੇ ਜਿਹੜੀ ਇਹ ਟਰਾਂਸਪੇਰੈਂਸੀ ਲਿਆਂਦੀ ਜਾਵੇ, ਸਾਰਾ ਕੁਝ ਦੱਸਿਆ ਜਾਵੇ। ਐਕਸਪਰਟ ਕਹਿੰਦੇ ਆ ਕਿ ਇਹ ਕੰਟਰੋਵਰਸੀ ਖਤਮ ਨਹੀਂ ਹੋਣੀ ਤੇ ਸਾਨੂੰ ਅੱਗੇ ਵਧਣਾ ਚਾਹੀਦਾ।
ਪਿਛਲੇ ਦੋ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਇਹਨਾਂ ਨੇ ਪਾਈਆਂ ਆ। ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਇੱਕ ਰਾਸ਼ਟਰਪਤੀ ਟਰੰਪ ਨੇ ਪੋਸਟ ਪਾਈ ਹੈ ਜਿਹੜੀ ਸਮੰਥਾ ਪਾਵਰਸ ਵੈਲਥ ਬਾਰੇ, ਕਿ ਜਿਹੜੀ U S A I D ਦੇ ਐਡਮਿਨਿਸਟ੍ਰੇਟਰ ਆ, ਵੀ ਉਹਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਇਹ ਰਾਸ਼ਟਰਪਤੀ ਟਰੰਪ ਪੁੱਛ ਰਿਹਾ, ਇੱਕ ਮੁੱਦਾ ਆ। ਫਿਰ ਜਿਹੜੀ ਸਟੇਡੀਅਮ ਡੀਲ ਆ, ਉਹਦੇ ਕਮਾਂਡਰ ਨੂੰ ਸਿੱਧੀ ਸਿੱਧੀ ਜਿਹੜੀ ਸਾਫ਼ ਤੌਰ ਦੇ ਉੱਤੇ ਇਹ ਕਹਿ ਰਹੇ ਆ ਕਿ ਸਟੇਡੀਅਮ ਦਾ ਜਿਹੜਾ ਇਹ ਡੀਲ ਆ, ਓਨਾ ਚਿਰ ਨਹੀਂ ਹੋਣੀ ਜਿੰਨਾ ਚਿਰ ਜਿਹੜਾ ਇਹਦਾ ਪੁਰਾਣਾ ਇੱਕ ਨਾਂ ਆ, ਜਿਹੜਾ ਕਿ ਕੰਟਰੋਵਰਸੀ ਨਾਲ ਬਹੁਤ ਸਾਰਾ ਜੁੜਿਆ, ਉਹ ਨਹੀਂ ਰੱਖਿਆ ਜਾਂਦਾ। ਜਿਹੜਾ ਗਾਰਡੀਅਨਸ ਦਾ ਜਿਹੜਾ ਚੇਂਜ ਉਹ ਹੈਗਾ ਨੇਮ, ਉਹਦੇ ਉੱਤੇ ਵੀ। ਅਗਲੀ ਜਿਹੜੀ ਪੋਸਟ ਆ, ਉਹਦੇ 'ਚ ਹੈਗਾ ਕਿ ਕਲੀਵਲੈਂਡ ਦੇ ਬੇਸਬਾਲ ਦੀ ਟੀਮ ਨੂੰ ਆਪਣਾ ਨਾਂ ਚੇਂਜ ਕਰਕੇ ਦੁਬਾਰਾ ਉਹੀ ਰੱਖਣਾ ਚਾਹੀਦਾ। ਤੁਲਸੀ ਗਬਾਰਡ ਦੇ ਮੈਮੋ ਬਾਰੇ ਰੌਲਾ ਪੈ ਰਿਹਾ, ਇਹ ਵੀ ਉਹਨਾਂ ਨੇ ਪੋਸਟ ਪਾਈ ਆ। ਜਿਹੜੀ ਐਨੀਮਲ ਐਕਸਟ੍ਰੀਮ ਕਲਿੱਪ ਮੈਸ਼ਅਪ ਆ ਉੱਥੇ, ਉਹ ਵੀ ਇੱਕ ਵਾਇਰਲ ਸਟਾਈਲ ਮੂਵ ਆ, ਉਹਦੇ ਵਿੱਚ ਤਿੰਨ ਮਿੰਟ ਦਾ ਮੌਂਟਾਜ, ਇੱਕ ਵਾਈਲਡ ਕਲਿੱਪ, ਜਿਹੜਾ ਸੱਪ ਆ ਉਹ ਸਨੈਚ ਕਰ ਰਿਹਾ, ਕਾਰ ਕ੍ਰੈਸ਼ ਆ, ਮੋਟਰਸਾਈਕਲ ਆ, ਜੈਟ ਸਕੀ ਸਟੰਟ ਆ, ਇਹ ਰਾਸ਼ਟਰਪਤੀ ਟਰੰਪ ਪੋਸਟ ਕਰ ਰਹੇ ਆ। ਦੂਜਾ, ਇਹਨਾਂ ਨੇ ਜਿਹੜਾ M L K junior document release ਆ, ਉਹਨੂੰ ਪ੍ਰਮੋਟ ਕੀਤਾ। ਬਰਾਕ ਓਬਾਮਾ ਦੇ ਉੱਤੇ ਫੇਰ ਹਮਲਾ ਕੀਤਾ, ਉਹਨਾਂ ਨੂੰ ਕਿਹਾ ਕਿ ਬਰਾਕ ਓਬਾਮਾ ਜਿਹੜਾ ਆ, ਇਹ ਇੱਕ ਮੇਜਰ ਥ੍ਰੈਟ ਆ ਅਮਰੀਕਾ ਦੇ ਲਈ, ਇਹ ਵੀ ਬਹੁਤ ਵੱਡੀ ਗੱਲ ਆ। ਦੂਜਾ, ਜਿਹੜਾ ਰੈਡੀਕਲ ਲੈਫਟ ਹੈਗੇ, ਉਹਨਾਂ ਨੂੰ ਫਿਰ ਦੋਸ਼ ਲਾਇਆ। ਹੁਣ ਸਭ ਤੋਂ ਪਹਿਲਾਂ ਅਸੀਂ ਇੱਕ ਵਾਰ ਫਿਰ ਗੱਲਬਾਤ ਕਰਨੀ ਚਾਹੁੰਦੇ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮਾਮਲਾ ਚਰਚਾ ਦੇ ਵਿੱਚ ਹੈ, ਜਿਹਦੇ ਕਰਕੇ ਅੱਜ ਸਾਰੀ ਦੀ ਸਾਰੀ ਇਹ ਕਹਾਣੀ ਆਈ ਹੈ ਕਿ ਰਾਸ਼ਟਰਪਤੀ ਟਰੰਪ ਕਰ ਕੀ ਰਹੇ ਆ, ਪੋਸਟਾਂ ਕਿਉਂ ਪਾ ਰਿਹਾ ਜੈਫਰੀ ਐਪਸਟੀਨ ਬਾਰੇ। ਜੈਫਰੀ ਐਪਸਟੀਨ ਕੌਣ ਸੀ? ਜੈਫਰੀ ਐਪਸਟੀਨ ਇੱਕ ਬਹੁਤ ਅਮੀਰ ਬੰਦਾ ਸੀ ਜਿਹੜਾ ਫਾਈਨੈਂਸ ਦੇ ਵਿੱਚ ਕੰਮ ਕਰਦਾ ਸੀ। ਦੋਸਤ ਉਹਦੇ ਬਹੁਤ ਅਮੀਰ ਸੀਗੇ, ਬੜੇ ਪਾਵਰਫੁਲ ਲੋਕ ਸੀਗੇ, ਜਿਨ੍ਹਾਂ ਦੇ ਵਿੱਚ ਪੋਲੀਟੀਸ਼ੀਅਨ ਸੀਗੇ, ਸੈਲੀਬ੍ਰਿਟੀ ਸੀਗੇ। ਕੀਤਾ ਕੀ ਇਹਨੇ? ਇਹਨੂੰ ਇਹ ਕਿਹਾ ਗਿਆ ਵੀ ਇਹਨੇ ਕਈ ਜਿਹੜੀਆਂ ਅੰਡਰ ਏਜ ਕੁੜੀਆਂ ਸੀਗੀਆਂ, ਉਹਨਾਂ ਨੂੰ ਅਬਿਊਜ਼ ਕੀਤਾ ਤੇ ਉਹਨਾਂ ਨੂੰ ਜਿਹੜਾ ਗਲਤ ਗਲਤ ਢੰਗ ਦੇ ਨਾਲ ਉੱਥੇ ਉਹਨੇ ਉਹਨਾਂ ਦੇ ਨਾਲ ਡੀਲ ਕੀਤਾ। ਦੂਜਿਆਂ ਦੇ ਉੱਤੇ ਦੋਸ਼ ਲਾਇਆ ਗਿਆ ਕਿ ਇਹਨਾਂ ਨੂੰ ਇਹ ਕੁੜੀਆਂ ਸੀ, ਉਹ ਕੁੜੀਆਂ ਅਗਾਂਹ ਹੋਰ ਕੁੜੀਆਂ ਲਿਆਉਂਦੀਆਂ ਸੀ, ਮਤਲਬ ਸੈਕਸ ਸੈਕਸ ਟ੍ਰੈਫਿਕਿੰਗ ਰਿੰਗ ਇੱਕ ਪੂਰੇ ਦਾ ਪੂਰਾ ਇਹਨੂੰ ਕਿਹਾ ਜਾਂਦਾ ਸੀ। ਦੋ ਹਜ਼ਾਰ ਅੱਠ ਦਾ ਕੇਸ ਸੀ। ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਜੈਫਰੀ ਐਪਸਟੀਨ ਨੂੰ ਫੜਿਆ ਗਿਆ ਸੀ ਫਲੋਰੀਡਾ ਦੇ ਵਿੱਚ। ਇੱਕ ਸੀਕ੍ਰੇਟ ਡੀਲ ਕਹਿੰਦੇ ਨੇ ਬਣਾਈ ਸੀਗੀ ਤੇ ਤੇਰਾਂ ਮਹੀਨੇ ਜੇਲ੍ਹ ਦੇ ਵਿੱਚ ਰਹੇ ਤੇ ਬਾਅਦ ਦੇ ਵਿੱਚ ਫਿਰ ਇਹਨੂੰ ਵੀਹ ਸੌ ਉੱਨੀ ਦੇ ਵਿੱਚ ਫੇਰ ਅਰੈਸਟ ਕਰ ਲਿਆ ਗਿਆ। ਫੈਡਰਲ ਚਾਰਜ ਲੱਗੇ ਸੈਕਸ ਟ੍ਰੈਫਿਕਿੰਗ ਦੇ ਨਿਊਯਾਰਕ ਤੇ ਫਲੋਰੀਡਾ ਦੇ ਵਿੱਚ। ਅਗਸਤ ਵੀਹ ਸੌ ਉੱਨੀ ਨੂੰ ਐਪਸਟੀਨ ਜੇਲ੍ਹ ਦੇ ਸੈੱਲ ਦੇ ਵਿੱਚ ਮਰਿਆ ਪਾਇਆ ਗਿਆ। ਅਫੀਸ਼ੀਅਲ ਕਹਿੰਦੇ ਕਿ ਇਹ ਸੁਸਾਈਡ ਸੀ, ਲੋਕ ਕਹਿੰਦੇ ਇਹਨੂੰ ਮਾਰਿਆ।
ਕਨਸਪੀਰੇਸੀ ਥਿਊਰੀ ਕੀ ਹੈ? ਟਰੰਪ ਦਾ ਨਾਮ ਕਿੱਥੋਂ ਆਉਂਦਾ ਸਾਰੇ ਕੁਛ ਦੇ ਵਿੱਚ? ਕਿਉਂਕਿ ਇਹਦੀਆਂ ਟਾਈਜ਼ ਬਹੁਤ ਅਮੀਰ ਲੋਕਾਂ ਦੇ ਨਾਲ ਸੀ ਜੈਫਰੀ ਐਪਸਟੀਨ ਦੀਆਂ, ਕਿਉਂਕਿ ਜਿਹੜੇ ਸਿਕਿਉਰਿਟੀ ਉਹ ਮਤਲਬ ਜਿਹੜੇ ਸਿਕਿਉਰਿਟੀ ਕੈਮਰਾ ਕੰਮ ਹੀ ਨਹੀਂ ਸੀ ਕਰਦੇ ਜਦੋਂ ਉਹ ਮਰਿਆ। ਬਹੁਤ ਸਾਰਿਆਂ ਨੂੰ ਲੱਗਦਾ ਵੀ ਐਡਾ ਵੱਡਾ ਬੰਦਾ ਹੋਵੇ, ਤਕੜੇ ਲੋਕਾਂ ਨਾਲ ਗੱਲਬਾਤ ਹੋਵੇ ਤੇ ਜਿੱਦਣ ਉਹ ਮਰਦਾ ਉਦੋਂ ਸਿਕਿਉਰਿਟੀ ਕੈਮਰੇ ਨਾ ਚੱਲਦੇ ਹੋਣ, ਇਹ ਸੁਸਾਈਡ ਨਹੀਂ ਹੈ। ਇਹਦਾ ਇੱਕ ਬਹੁਤ ਦੀ ਜਿਹੜੀ ਫਰੈਂਡ ਸੀਗੀ ਮੈਕਸਵੈਲ, ਉਹਨੂੰ ਬਾਅਦ ਦੇ ਵਿੱਚ ਅਰੈਸਟ ਕੀਤਾ ਤੇ ਕਨਵਿਕਟ ਕੀਤਾ ਵੀਹ ਸੌ ਇੱਕੀ ਦੇ ਵਿੱਚ ਵੀ ਇਹ ਵੀ ਕੁੜੀਆਂ ਨੂੰ ਰਿਕਰੂਟ ਕਰਦੀ ਸੀ ਤੇ ਅਬਿਊਜ਼ ਕਰਦੀ ਸੀ। ਇੱਕ ਕਲਾਇੰਟ ਲਿਸਟ ਕਹਿ ਰਿਹਾ ਕੋਈ ਜਿਹੜੀ ਮਿਸਿੰਗ ਆ ਸਾਰੇ ਮਾਮਲੇ ਦੇ ਵਿੱਚ, ਕਿ ਐਪਸਟੀਨ ਜਿਹੜਾ ਕ੍ਰਾਈਮ ਸੀ ਉਹਦੇ ਵਿੱਚ ਇੱਕ ਪੂਰਾ ਲਿਸਟ ਆ ਜਿਹੜੀ ਕਿ ਜਿਹਦੇ 'ਚ ਬਹੁਤ ਵੱਡਿਆਂ ਬੰਦਿਆਂ ਦੇ ਨਾਂ ਆ, ਪਰ ਉਹ ਕਦੇ ਵੀ ਰਿਲੀਜ਼ ਨਹੀਂ ਹੋਈ। ਹੁਣ ਅੱਜ ਇਹ ਕੇਸ ਮੈਟਰ ਕਿਉਂ ਕਰ ਰਿਹਾ ਆ? ਲੋਕ ਕਹਿੰਦੇ ਆ ਵੀ ਟਰੁੱਥ ਜਿਹੜਾ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ ਆ। ਜਾਂ ਜਿਹੜੇ ਰਿਪਬਲਿਕਨ ਨੇ ਜਾਂ ਟਰੰਪ ਦੇ ਸਪੋਰਟਰ, ਉਹ ਇਹ ਕਹਿੰਦੇ ਆ ਕਿ ਚਾਰ ਸਾਲ ਬਾਈਡਨ ਰਹਿ ਕੇ ਗਏ ਆ। ਜੇ ਜੈਫਰੀ ਐਪਸਟੀਨ ਦੇ ਮਾਮਲੇ ਦੇ, ਜੈਫਰੀ ਐਪਸਟੀਨ ਬਾਰੇ ਦੋ ਸੌ ਉੱਨੀ ਚ ਉਹਦੀ ਮੌਤ ਹੁੰਦੀ ਹੈ, ਅਗਸਤ ਦੋ ਸੌ ਵੀਹ ਸੌ ਉੱਨੀ ਦੇ ਵਿੱਚ ਜੈਫਰੀ ਐਪਸਟੀਨ ਦੀ ਮੌਤ ਹੁੰਦੀ ਹੈ। ਹੁਣ ਜੇ ਉੱਨੀ ਦੇ ਵਿੱਚ ਮੌਤ ਹੋਈ ਹੈ ਤਾਂ ਇਹਨਾਂ ਨੇ ਕੁਛ ਕੀਤਾ ਕਿਉਂ ਨਹੀਂ? ਜੋ ਬਾਈਡਨ ਪੂਰੀ ਦੀ ਪੂਰੀ ਟਰਮ ਆ ਵੀਹ ਤੋਂ ਲੈ ਕੇ ਵੀ ਚੌਵੀ ਤੱਕ ਕਰਕੇ ਗਏ ਆ। ਜੇ ਉਹਨਾਂ ਫਾਈਲਸ ਦੇ ਵਿੱਚ ਕੋਈ ਇੱਦਾਂ ਦੀ ਗੱਲ ਸੀਗੀ, ਇਹਨਾਂ ਨੇ ਕਿਉਂ ਨਹੀਂ ਕੱਢੀ ਉਸ ਵੇਲੇ? ਤੇ ਹੁਣ ਜਦੋਂ ਇਹਨਾਂ ਦੀ ਟਰਮ ਪੂਰੀ ਹੋ ਗਈ ਆ, ਟਰੰਪ ਰਾਸ਼ਟਰਪਤੀ ਬਣ ਗਿਆ, ਤੇ ਫਿਰ ਜੈਫਰੀ ਐਪਸਟੀਨ ਦਾ ਮਾਮਲਾ ਵੀ ਉਹ ਇੱਕ ਸੈਕਸ ਟ੍ਰੈਫਿਕਿੰਗ ਰਿੰਗ ਚਲਾਉਂਦਾ ਸੀ ਜਾਂ ਅਬਿਊਜ਼ ਕਰਦਾ ਸੀ, ਉਹ ਸਾਰਾ ਕੁਝ ਸਾਹਮਣੇ ਕਿਉਂ ਆ ਰਿਹਾ? ਤੇ ਉਸ ਮਾਮਲੇ ਨੂੰ ਲੁਕਾਉਣ ਦੇ ਲਈ ਜਿਹੜੇ ਦੋਸ਼ ਲੱਗ ਰਹੇ ਆ ਵੀ ਇਹ ਰਾਸ਼ਟਰਪਤੀ ਟਰੰਪ ਜਿਹੜੀਆਂ ਪੋਸਟਾਂ ਪਾ ਰਹੇ, ਉਹਦੇ ਦੋ ਪੱਖ ਨੇ। ਸਭ ਤੋਂ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਕਿ ਫਰੀਕੁਐਂਟਲੀ ਇਹਨਾਂ ਨੇ ਕਿਉਂ ਪੋਸਟ ਕੀਤੀ। ਸਭ ਤੋਂ ਪਹਿਲਾਂ ਤਾਂ ਇਹ ਸਾਰੀ ਗੱਲਬਾਤ ਨੂੰ ਕੰਟਰੋਲ ਕਰਨਾ ਚਾਹੁੰਦੇ ਆ, ਸਾਰੇ ਦੇ ਸਾਰੇ ਮੀਡੀਆ ਅਟੈਂਸ਼ਨ ਨੂੰ ਉੱਧਰੋਂ ਹਟਾ ਕੇ ਦੂਜੇ ਪਾਸੇ ਕਰਨਾ ਚਾਹੁੰਦੇ। ਦੂਜਾ, ਇਹਨਾਂ ਨੇ ਸਾਰੇ ਦੇ ਸਾਰੇ ਰਵਾਇਤੀ ਮੀਡੀਆ ਨੂੰ ਬਾਈਪਾਸ ਕਰ ਦਿੱਤਾ। ਜਰਨਲਿਸਟ ਜਿਹੜੇ ਹੁਣ ਸਿੱਧੇ ਗੱਲ ਹੀ ਨਹੀਂ ਕਰਦੇ, ਸਿੱਧੇ ਰਾਸ਼ਟਰਪਤੀ ਲੋਕਾਂ ਦੇ ਨਾਲ ਗੱਲ ਕਰ ਰਹੇ ਆ। ਦੂਜਾ, ਉਹਨਾਂ ਦਾ ਨਵਾਂ ਸਟਾ ਜਿਹੜਾ ਇੱਕ ਜਿਹੜਾ ਨਿਊਜ਼ ਸਾਈਕਲ ਆ ਉਹਨੂੰ ਡੋਮੀਨੇਟ ਕਰ ਰਹੇ ਆ। ਮੀਡੀਆ ਜਿਹੜਾ ਉਹਨੂੰ ਕਵਰ ਕਰਦਾ, ਕਿਉਂਕਿ ਰਾਸ਼ਟਰਪਤੀ ਨੇ ਜਿਹੜੀ ਵੀ ਗੱਲ ਕਹੀ ਹੈ ਨੈਗੇਟਿਵ ਕਵਰੇਜ ਵੱਲ ਨੂੰ ਜਾਂਦੇ ਆ। ਸੋ ਇਹ ਵੀ ਉਹ ਦੱਸਦੇ ਆ ਕਿ ਉਹ ਹਵੇ ਜੀ ਪਾਵਰਫੁੱਲ ਆ। ਦੂਜੀ ਆ ਕਿ ਪਬਲਿਕ ਓਪੀਨੀਅਨ ਉਸੇ ਵੇਲੇ ਉਹਨਾਂ ਨੂੰ ਮਿਲਦੀ ਆ, ਆਪਣਾ ਏਜੰਡਾ ਪ੍ਰਮੋਟ ਕਰਦੇ ਆ। ਤੇ ਹੁਣ ਦੂਜਾ ਟਰੁੱਥ ਸੋਸ਼ਲ ਉਹਨਾਂ ਦਾ ਉਹ ਵੀ ਬੂਸਟ ਹੋ ਰਿਹਾ। ਦੂ ਇਹ ਦੂਜੇ ਪਾਸੇ ਜਿਹੜੀਆਂ ਜਿਹੜੀ ਹੈਗੀ ਆ ਕਿ ਟਰਾਂਸਪੇਰੈਂਸੀ ਆਫ ਵਿਊਜ਼ ਦੀ ਗੱਲ ਆ ਕਿ ਇਹਦੇ ਵਿੱਚ ਕੁਛ ਨਾ ਕੁਛ ਜਿਹੜਾ ਹੋਣਾ ਚਾਹੀਦਾ, ਲੋਕਾਂ ਨੂੰ ਸਿੱਧਾ ਸਿੱਧਾ ਪਤਾ ਲੱਗਣਾ ਚਾਹੀਦਾ। ਇੱਕ ਪਾਸੇ ਲੋਕ ਕਹਿ ਰਹੇ ਆ ਕਿ ਇਹ ਸੱਚਮੁੱਚ ਜਿਹੜੀਆਂ ਇੰਨੀਆਂ ਪੋਸਟਾਂ ਪਾਈਆਂ ਘਬਰਾਹਟ ਦੇ ਵਿੱਚ ਆ ਤੇ ਧਿਆਨ ਸਾਰਾ ਉੱਧਰੋਂ ਹਟਾਉਣ ਦੇ ਲਈ ਆ। ਦੂਜੀ ਧਿਰ ਕਹਿੰਦੀ ਕਿ ਨਹੀਂ, ਕਿਉਂਕਿ ਇਹਨਾਂ ਨੇ ਸਾਰੇ ਸਾਰੇ ਮੀਡੀਆ ਨੂੰ ਬਾਈਪਾਸ ਕਰਕੇ ਰਵਾਇਤੀ ਮੀਡੀਆ ਨੂੰ ਸਿੱਧੀ ਲੋਕਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਹੈ। ਜੈਫਰੀ ਐਪਸਟੀਨ ਦਾ ਇਹਦੇ ਨਾਲ ਕੋਈ ਰੌਲਾ ਗੋਲਾ ਨਹੀਂ, ਪਰ ਅੱਜ ਅਖਬਾਰਾਂ ਪ੍ਰਮੁੱਖਤਾ ਦੇ ਨਾਲ ਇਹ ਗੱਲ ਜਿਹੜੀ ਉਹ ਕਰ ਰਹੀਆਂ।
ਅਗਲੀ ਗੱਲਬਾਤ ਬਾਰਡਰ ਪੈਟਰੋਲ ਬਾਰੇ। ਜਦੋਂ ਦੇ ਰਾਸ਼ਟਰਪਤੀ ਟਰੰਪ ਆਇਆ, ਉਦੋਂ ਦਾ ਜਿਹੜਾ ਇਮੀਗ੍ਰੇਸ਼ਨ ਦਾ ਮਾਮਲਾ ਹੈ ਬਹੁਤ ਚਰਚਾ ਦੇ ਵਿੱਚ ਆਇਆ। ਰੇਡਸ ਹੋ ਰਹੀਆਂ, ਲੋਕਾਂ ਨੂੰ ਫੜਿਆ ਜਾ ਰਿਹਾ। ਪਿੱਛੇ ਜਿਹੇ ਕੈਲੀਫੋਰਨੀਆ ਵਿੱਚ ਜਿਹੜੀਆਂ ਦੋ ਰੇਡਾਂ ਹੋਈਆਂ, ਉਹਦੇ ਵਿੱਚ ਇੱਕ ਸਿਟੀਜ਼ਨ ਨੂੰ ਫੜ ਲਿਆ, ਕਿੰਨੇ ਸਿਟੀਜ਼ਨ ਫੜ ਲਏ, ਕਈ ਮਾਮਲੇ ਜਿਹੜੇ ਸਾਹਮਣੇ ਆਏ। ਇੱਥੇ ਵਾਸ਼ਿੰਗਟਨ ਦੇ ਵਿੱਚ ਇੱਕ ਸਕੂਲ ਟੀਚਰ, ਡਰਾਮਾ ਟੀਚਰ ਨੂੰ ਫੜ ਲਿਆ ਜਿਹੜਾ ਅਸਾਈਲਮ ਦੇ ਉੱਤੇ ਸੀਗਾ। ਉਹਨਾਂ ਨੇ ਕਨਫਰਮ ਕਰ ਦਿੱਤਾ ਕਿ ਹਾਂਜੀ, ਉਹਨੂੰ ਗ੍ਰਿਫਤਾਰ ਕੀਤਾ ਆਈਸ ਨੇ। ਉਹ ਲਗਾਤਾਰ ਇਹ ਮਾਮਲੇ ਜਿਹੜੇ ਸਾਹਮਣੇ ਆ ਰਹੇ ਆ। ਹੁਣ ਰੌਲਾ ਇਹ ਹੈ ਕਿ ਬਾਰਡਰ ਪੈਟਰੋਲ ਦਾ ਕੀ ਮਤਲਬ? ਬਾਰਡਰ ਪੈਟਰੋਲ ਦਾ ਮਤਲਬ ਕਿ ਉਹ ਪੁਲਿਸ ਜਿਹੜੀ ਬਾਰਡਰ ਦੇ ਉੱਤੇ ਪੈਟਰੋਲ ਕਰਦੀ ਹੈ, ਬਾਰਡਰ ਦੇ ਸੌ ਮੀਲ ਦੇ ਅੰਦਰ ਅੰਦਰ ਉੱਥੇ ਕਰਕੇ ਜਿਹੜਾ ਵੀ ਕੋਈ ਉਹਨਾਂ ਨੂੰ ਸ਼ੱਕੀ ਜਾਂ ਕੱਚਾ ਬੰਦਾ ਮਿਲਦਾ ਜਾਂ ਕਿਸੇ ਹਿਸਾਬ ਨਾਲ ਗੈਰ ਕਾਨੂੰਨੀ, ਉਹਦੇ ਉੱਤੇ ਕਾਰਵਾਈ ਕਰਦੇ ਆ। ਪਰ ਹੁਣ ਬਾਰਡਰ ਪੈਟਰੋਲ ਸਿਰਫ ਬਾਰਡਰ ਤੱਕ ਨਹੀਂ ਰਿਹਾ। ਹੁਣ ਜਿਹੜਾ ਨਿਊਯਾਰਕ ਆ ਜਾਂ ਲਾਸ ਐਂਜਲਸ ਆ, ਉਹ ਤਾਂ ਬਾਰਡਰ ਤੋਂ ਕਿੰਨੀ ਦੂਰ ਆ। ਇੱਥੇ ਫਿਰ ਇਹ ਬਾਰਡਰ ਪੈਟਰੋਲ ਵਾਲੇ ਕੀ ਕਰ ਰਹੇ ਆ? ਜੇ ਕਰ ਰਹੇ ਆ ਤਾਂ ਕੀ ਇਹ ਇਮੀਗ੍ਰੇਸ਼ਨ ਜਿਹੜੀਆਂ ਗ੍ਰਿਫਤਾਰੀਆਂ ਕਰ ਰਹੇ ਆ, ਉਹਨਾਂ ਦੀ ਮਦਦ ਕਰ ਰਹੇ ਆ, ਜਾਂ ਫਿਰ ਇਹਨਾਂ ਦਾ ਬਾਰਡਰ ਪੈਟਰੋਲ ਦਾ ਮਤਲਬ ਕੀ ਹੋਇਆ? ਇਹ ਅਨਯੂਜੂਅਲ ਚੀਜ਼ ਆ, ਇਹ ਆਮ ਤੌਰ ਦੇ ਉੱਤੇ ਇੱਦਾਂ ਨਹੀਂ ਹੁੰਦਾ। ਰਵਾਇਤੀ ਤੌਰ ਦੇ ਉੱਤੇ ਬਾਰਡਰ ਪੈਟਰੋਲ ਸਿਰਫ ਸਾਊਥ ਵੈਸਟ ਬਾਰਡਰ ਦੇ ਉੱਤੇ ਕੋਈ ਵੀ ਗੈਰ ਕਾਨੂੰਨੀ ਉੱਧਰਲੇ ਬਾਰਡਰ ਤੋਂ ਅੰਦਰ ਆਉਂਦਾ, ਉਹਨੂੰ ਰੋਕਣ ਦੇ ਲਈ ਕੋਈ ਸਮਗਲਿੰਗ, ਕੋਈ ਟ੍ਰੈਫਿਕਿੰਗ, ਕੋਈ ਬੰਦੇ ਜਾਅਲੀ ਆ ਰਹੇ, ਗਲਤ ਆ ਰਹੇ ਆ। ਹੁਣ ਨਵਾਂ ਰੋਲ ਦੇ ਵਿੱਚ ਇਹਨਾਂ ਦੀ ਤਬਦੀਲੀ ਬਹੁਤ ਵੱਡੀ ਹੈ। ਅਰੈਸਟ ਜਿਹੜੀਆਂ ਉਹ ਬਾਰਡਰ ਤੋਂ ਬਹੁਤ ਦੂਰ ਕੀਤੀਆਂ ਜਾ ਰਹੀਆਂ। ਏਜੰਟਸ ਜਿਹੜੇ ਆ ਫਾਰਮਾਂ ਦੇ ਵਿੱਚ ਰੇਡ ਕਰ ਰਹੇ ਆ, ਕੋਰਟ ਹਾਊਸ ਦੇ ਵਿੱਚ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਆ, ਜਿਹੜਾ ਮਤਲਬ ਹੋਮ ਡਿਪੂ ਵਰਗੀਆਂ ਥਾਵਾਂ ਦੇ ਉੱਤੇ ਜਾ ਕੇ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਔਰ ਉਹ ਥਾਵਾਂ ਜਿਹੜੀਆਂ ਕਈ ਸੈਂਕੜੇ ਮੀਲ ਦੂਰ ਆ ਬਾਰਡਰ ਤੋਂ। ਹੁਣ ਇੱਕ ਹੰਡਰਡ ਮਾਈਲ ਰੂਲ ਕਹਿੰਦੇ ਆ ਬਾਈ ਲਾ, ਜਿਹੜਾ ਬਾਰਡਰ ਪੈਟਰੋਲ ਆ ਉਹ ਵਿਦਇਨ ਹੰਡਰਡ, ਮਤਲਬ ਇੱਕ ਬਾਰਡਰ ਤੋਂ ਬਾਰਡਰ ਦੀ ਜਿਹੜੀ ਪੁਲਿਸ ਆ ਉਹ ਕਿੰਨੇ ਏਰੀਏ ਤੱਕ ਜਾ ਸਕਦੀ, ਉਹਦੀ ਹੱਦ ਆ ਵੀ ਬਾਰਡਰ ਕਹਿੰਦੇ ਕਿਹਨੂੰ ਆ ਜਾਂ ਕਿੱਥੇ ਤੱਕ ਬਾਰਡਰ ਆ, ਉਹ ਸੌ ਮੀਲ ਆ, ਸੌ ਮੀਲ ਤੱਕ ਇਹ ਜਾ ਸਕਦੇ ਆ। ਪਰ ਹੁਣ ਕਿਹਾ ਇਹ ਜਾ ਰਿਹਾ ਵੀ ਇਹ ਉਹਦੇ ਤੋਂ ਵੀ ਅੱਗੇ ਜਾ ਰਹੇ ਆ। ਜਿਹੜਾ ਇਮੀਗ੍ਰੈਂਟ ਰਾਈਟਸ ਗਰੁੱਪਸ ਆ, ਉਹਨਾਂ ਨੇ ਕਿਹਾ ਕਿ ਉਹ ਇਹਨਾਂ ਏਜੰਟਸ ਜਾਣ ਬੁੱਝ ਕੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਤੇ ਮਤਲਬ ਇਹ ਬਾਰਡਰ ਪੈਟਰੋਲ ਬਾਰਡਰ ਪੈਟਰੋਲ ਨਾ ਹੋ ਕੇ ਆਮ ਪੁਲਿਸ ਵਾਂਗੂ ਵਿਹਾਰ ਕਰ ਰਹੀ ਆ, ਜਿਹੜਾ ਕਿ ਇਹਦੀ ਮੇਨ ਜੌਬ ਨਹੀਂ। ਹੁਣ ਬਹੁਤ ਹੈਵੀ ਫੋਰਸ ਯੂਜ਼ ਕੀਤੀ ਜਾ ਰਹੀ ਹੈ। ਜਿਹੜੀ ਮਿਲਟਰੀ ਸਟਾਈਲ ਵਹੀਕਲ ਹੈਗੇ ਆ, ਉਹ ਲਾਸ ਐਂਜਲਸ ਦੀਆਂ ਪਾਰਕਾਂ ਦੇ ਵਿੱਚ ਲੋਕ ਡਰੇ ਪਏ ਆ, ਗ੍ਰਿਫਤਾਰੀ ਕੋਈ ਨਹੀਂ ਹੋ ਰਹੀ, ਪਰ ਮਤਲਬ ਇਹ ਕੁਛ ਹੋ ਰਿਹਾ। ਜਿਹੜੇ ਇਹਨਾਂ ਦਾ ਰੋਲ ਕੀ ਹੈ ਜਾਂ ਬਾਰਡਰ ਪੈਟਰੋਲ ਨੇ ਕਰਨਾ ਕੀ ਹੈ, ਇਹਦੇ ਬਾਰੇ ਹੁਣ ਕਨਫਿਊਜ਼ਨ। ਐਕਸਪਰਟ ਤੇ ਜਿਹੜੇ ਫਾਰਮਰ ਅਫੀਸ਼ੀਅਲਸ ਨੇ, ਉਹ ਇਹ ਪੁੱਛ ਰਹੇ ਆ ਕਿ ਬਾਰਡਰ ਪੈਟਰੋਲ ਏਜੰਟਸ ਆਈਸ ਦੀ ਹੈਲਪ ਕਰਨ ਲਈ ਹੁੰਦੇ ਆ ਜਾਂ ਇਹ ਆਪਣੇ ਆਪ ਕੋ ਕੰਮ ਕਰਦੇ, ਇਹਨਾਂ ਦਾ ਆਪ ਵੀ ਕੋਈ ਕੰਮ। ਇਸ ਰੋਲ ਦੇ ਬਾਰੇ, ਇਸ ਮਾਮਲੇ ਦੇ ਬਾਰੇ ਕਲੀਅਰ ਕੱਟ ਕਨਫਿਊਜ਼ਨ। ਫੈਡਰਲ ਜੱਜ ਨੇ ਰੀਸੈਂਟਲੀ ਕਿਹਾ ਹੈ ਕਿ ਬਾਰਡਰ ਪੈਟਰੋਲ ਨੂੰ ਰੀਜ਼ਨੇਬਲ ਜਿਹੜੀ ਉਹ ਹੋਣੀ ਚਾਹੀਦੀ ਹੈ ਉਹਨਾਂ ਦੀ, ਕਿਸੇ ਵੀ ਬੰਦੇ ਨੂੰ ਬਾਰਡਰ ਦੇ ਤੋਂ ਪਰੇ ਰੋਕਣ ਦੇ ਲਈ ਉਹਨਾਂ ਕੋਲੇ ਕੋਈ ਕੋਈ ਬਣਦੀ ਸਰਦੀ ਕੋਈ ਗਰਾਊਂਡ ਚਾਹੀਦੀ, ਜਿਹੜਾ ਕੋਈ ਆਧਾਰ ਚਾਹੀਦਾ ਜਿਹਦੇ ਉੱਤੇ ਉਹਨੂੰ ਰੋਕ ਰਹੇ ਆ। ਸੋ ਇਹ ਜਿਹੜੀ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਬਾਰਡਰ ਪੈਟਰੋਲ ਆ, ਉਹਨਾਂ ਦੀ ਆਲੋਚਨਾ ਹੋਈ ਸੀ ਇਸ ਗੱਲ ਕਰਕੇ ਕਿ ਕਈ ਮਾਈਗ੍ਰੈਂਟਸ ਨੂੰ ਉਹ ਮਤਲਬ ਹਾਰਸ ਬੈਕ ਦੇ ਉੱਤੇ ਜਾਂ ਲੋਕਾਂ ਨੂੰ ਬਿਨਾਂ ਐਕਸਪਲੇਨੇਸ਼ਨ ਤੋਂ ਡਿਟੇਨ ਕਰ ਰਹੇ ਆ। ਇਹ ਕੰਸਰਨ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਮੀਗ੍ਰੈਂਟ ਐਡਵੋਕੇਟਸ, ਜਿਹੜੇ ਲਾ ਪ੍ਰੋਫੈਸਰਸ ਨੇ, ਉਹ ਕਹਿ ਰਹੇ ਆ ਇੱਕ ਨਿਊ ਨਾਰਮਲ ਬਣ ਗਿਆ ਤੇ ਇਹ ਜਿਹੜੀ ਲਾਈਨ ਆ ਬਾਰਡਰ ਐਨਫੋਰਸਮੈਂਟ ਦੇ ਵਿੱਚ ਤੇ ਐਵਰੀਡੇ ਪੁਲਿਸਿੰਗ ਆ, ਉਹਦੇ ਵਿੱਚ ਜਿਹੜੀ ਲਾਈਨ ਆ ਉਹ ਬਲਰ ਹੋ ਰਹੀ ਹੈ, ਪਤਾ ਨਹੀਂ ਲੱਗ ਰਿਹਾ, ਜਿਹਦੇ ਨਾਲ ਕੁਦਰਤੀ ਮਨੁੱਖੀ ਅਧਿਕਾਰਾਂ ਦਾ ਵੀ ਚਿੰਤਾ ਆ ਤੇ ਜਿਹੜੇ ਸੰਵਿਧਾਨਕ ਚਿੰਤਾਵਾਂ ਵੀ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਟਰੰਪ ਐਡਮਿਨਿਸਟ੍ਰੇਸ਼ਨ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਤੇ ਜਦੋਂ ਇਹ ਸੱਤਾ ਦੇ ਵਿੱਚ ਆਏ, ਇਹਨਾਂ ਨੇ ਇੱਕ ਇੱਕ ਕਰਕੇ ਵਾਅਦੇ ਪੂਰੇ ਕਰਨੇ ਵੀ ਸ਼ੁਰੂ ਕੀਤੇ, ਜਿਨ੍ਹਾਂ ਦੇ ਵਿੱਚ ਮਾਰਟਨ ਲੂਥਰ ਕਿੰਗ ਜੂਨੀਅਰ ਦੀ ਜਿਹੜੀ ਅਸੈਸੀਨੇਸ਼ਨ ਸੀ, ਉਹਨਾਂ ਦਾ ਕਤਲ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਅੱਜ ਵੀ ਇੱਦਾਂ ਲੱਗਦਾ ਕਿ ਬਹੁਤ ਕੁਝ ਲੁਕੋਇਆ ਗਿਆ, ਅਸਲ ਕਹਾਣੀ ਕੋਈ ਹੋਰ ਸੀ ਜਿਹੜੀ ਲੋਕਾਂ ਦੇ ਸਾਹਮਣੇ ਨਹੀਂ ਆਈ। ਉਸ ਮਾਮਲੇ ਦੇ ਵਿੱਚ ਇਹ ਟਰੰਪ ਐਡਮਿਨਿਸਟ੍ਰੇਸ਼ਨ ਨੇ ਦੋ ਲੱਖ ਤੀਹ ਹਜ਼ਾਰ ਪੇਜ ਦੇ ਡਾਕੂਮੈਂਟ, ਜਿਹੜੇ ਉੱਨੀ ਸੌ ਅਠਾਹਠ ਦੇ ਵਿੱਚ civil right leader Martin Luther King junior ਦੇ ਅਸੈਸੀਨੇਸ਼ਨ ਦੇ ਨਾਲ ਰਿਲੇਟਡ ਆ, ਉਹ ਰਿਲੀਜ਼ ਕਰ ਦਿੱਤੇ। ਹਾਲਾਂਕਿ ਲੱਭਿਆ ਉਹਦੇ ਵਿੱਚੋਂ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਫਾਈਲ ਕੀ ਹੈ? ਫਾਈਲਸ ਜਿਹੜੀਆਂ ਇਹ ਕੀ ਹੈ? ਇਹਨਾਂ ਡਾਕੂਮੈਂਟਸ ਦੇ ਵਿੱਚ ਐਫ ਬੀ ਆਈ ਦੇ ਮੈਮੋਜ਼ ਨੇ, ਇਨਵੈਸਟੀਗੇਸ਼ਨ ਰਿਪੋਰਟਸ ਨੇ, ਨਿਊਜ਼ ਕਲਿੱਪਿੰਗਸ ਨੇ, ਜਿਹਦੇ 'ਚ ਜੇਮਸ ਅਰਲ ਰੇ, ਜਿਹੜਾ ਕਨਵਿਕਟਡ ਕਿਲਰ ਸੀ, ਜਿਹਨੇ ਮਾਰਿਆ ਸੀ, ਉਹਦੇ ਬਾਰੇ ਤੇ ਜਿਹੜੇ ਉਹਦੇ ਨਾਲ ਲੋਕ ਜੁੜੇ ਸੀ ਉਹਨਾਂ ਬਾਰੇ ਬਹੁਤ ਕੁਝ ਸ਼ਾਮਲ ਆ। ਹੁਣ ਦੋ ਲੱਖ ਤੀਹ ਹਜ਼ਾਰ page Martin Luther King junior ਬਾਰੇ ਰਿਲੀਜ਼ ਕਰ ਦਿੱਤਾ, ਪਰ ਉਹਦੇ ਵਿੱਚੋਂ ਕੋਈ ਨਵਾਂ ਐਵੀਡੈਂਸ ਨਹੀਂ ਮਿਲਿਆ। ਜਿਹੜੇ ਮਤਲਬ ਪਹਿਲੀ ਨਜ਼ਰ ਉਹਨਾਂ ਫਾਈਲਾਂ ਦੇ ਉੱਤੇ ਜਿਹਨਾਂ ਲੋਕਾਂ ਨੇ ਮਾਰੀ ਆ, ਉਹ ਕਹਿੰਦੇ ਕੋਈ ਕਲੀਅਰ ਪ੍ਰੂਫ ਇਹਦੇ ਵਿੱਚ ਹੈ ਨਹੀਂ ਐਫ ਬੀ ਆਈ the involvement the assassination ਦੀ। ਕਿਹਾ ਜਾ ਰਿਹਾ ਕਿ ਐਫ ਬੀ ਆਈ ਇਹਦੇ ਵਿੱਚ ਇਨਵੋਲਵ ਸੀਗੀ ਸਾਰੇ ਕੁਝ ਦੇ ਵਿੱਚ, ਤੇ ਉਹਦੇ ਜਿਹੜੇ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਪਰਿਵਾਰ ਆ, ਉਹ ਵੀ ਕਈ ਲਗਭਗ ਇੱਦਾਂ ਦੀ ਗੱਲ ਦੇ ਉੱਤੇ ਹੀ ਯਕੀਨ ਕਰ ਰਿਹਾ ਜਾਂ ਇੱਦਾਂ ਦੀ ਗੱਲ ਹੀ ਕਹਿ ਰਿਹਾ। ਉਹਨਾਂ ਦੇ ਬੱਚਿਆਂ ਨੇ ਕਿਹਾ ਆ ਕਿ ਜਿਹੜੇ ਮਤਲਬ ਉਹਨਾਂ ਦੇ ਪਿਤਾ ਦੀ ਅਕਸ ਨੂੰ ਖਰਾਬ ਕਰਨ ਦੇ ਲਈ ਜੇ ਐਫ ਬੀ ਆਈ ਦੀਆਂ ਪੁਰਾਣੀਆਂ ਫਾਈਲਾਂ ਯੂਜ਼ ਕੀਤੀਆਂ ਤਾਂ ਇਹ ਗਲਤ ਹੋਊਗਾ। ਉਹਨਾਂ ਨੇ ਕਿਹਾ ਕਿ ਜਿਹੜੇ ਡਾਕੂਮੈਂਟਸ ਆ, ਉਹਦੀ ਬੜੀ ਰਿਸਪੈਕਟਫੁਲ ਹੈਂਡਲਿੰਗ ਹੋਣੀ ਚਾਹੀਦੀ ਹੈ। ਹੁਣ ਪਰਿਵਾਰ ਨੇ ਲੋਕਾਂ ਨੂੰ ਯਾਦ ਕਰਵਾਇਆ ਕਿ ਉਹਨੂੰ ਉਹਨੂੰ ਐਫ ਬੀ ਆਈ ਨੇ ਟਾਰਗੇਟ ਕੀਤਾ ਸੀ ਸਪਾਈਂਗ ਦੇ ਨਾਲ, ਝੂਠ ਦੇ ਨਾਲ, ਜਿਹੜੇ ਉਸ ਵੇਲੇ ਦਾ ਹੂਵਰ ਸੀ ਐਫ ਬੀ ਆਈ ਦਾ ਡਾਇਰੈਕਟਰ, ਉਹਨੇ ਕੀਤਾ ਸੀ।
ਕੁਛ ਫੈਮਿਲੀ ਮੈਂਬਰ ਇਸ ਚੀਜ਼ ਨੂੰ, ਇਸ ਜਿਹੜਾ ਪ੍ਰੈਸ ਰਿਲੀਜ਼ ਆ ਇਹਨੂੰ, ਇਹ ਜਿਹੜੇ ਰਿਲੀਜ਼ ਆ, ਜਿਹੜੀਆਂ ਫਾਈਲਾਂ ਰਿਲੀਜ਼ ਕੀਤੀਆਂ ਗਈਆਂ, ਇਹਨੂੰ ਕੰਡੈਮ ਕਰ ਰਹੇ ਆ। ਉਹਦੀ ਜਿਹੜੀ ਭਤੀਜੀ ਆ ਇੱਕ, ਉਹਨੇ ਇਹਦੀ support ਕੀਤੀ ਆ ਕਿ ਇਹ ਸੱਚ ਵੱਲ ਹੋਰ ਕਦਮ ਆ। ਕਿੰਗ ਦਾ ਪਰਿਵਾਰ ਇਹ ਮੰਨਦਾ ਆ ਕਿ ਜੇਮਸ ਅਰਲ ਰੇ ਨੂੰ ਸੈਟਅਪ ਕੀਤਾ ਗਿਆ ਸੀ। ਅਸਲ 'ਚ ਉਹ ਬੰਦੇ ਨੇ ਮਾਰਿਆ ਉਹਨੇ ਸੀ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹਨੂੰ ਮਰਵਾਇਆ ਕਿਹਨੇ ਸੀ ਕਹਿ ਕੇ ਵੀ ਉਹਦੇ 'ਚ ਮਾਫੀਆ ਵੀ ਸੀਗਾ ਜਾਂ ਉਹਦੇ 'ਚ ਸਰਕਾਰ ਵੀ ਸੀਗੀ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਊਰੀ ਇਸ ਗੱਲ ਨਾਲ ਸਹਿਮਤ ਹੋਈ ਸੀ ਕਿ ਇਹਦੀ ਮਾਰਟਨ ਲੂਥਰ ਕਿੰਗ ਜੂਨੀਅਰ ਦੀ ਪਰਿਵਾਰ ਦੇ ਨਾਲ ਉੱਨੀ ਸੌ ਨੜਿਨਵੇਂ ਸਿਵਲ ਕੇਸ ਦੇ ਵਿੱਚ ਕਿ ਜਿਹੜਾ ਲਾਇਡ ਜੋਵਰ ਹੈ, ਇੱਕ ਬਾਰ ਓਨਰ ਸੀਗਾ, ਉਹ ਵੀ ਇਸ ਕਨਸਪੀਰੇਸੀ ਦਾ ਹਿੱਸਾ ਸੀ। ਸੋ ਜਿਹੜੀਆਂ ਕੁਛ ਥਿਊਰੀਜ਼ ਕਹਿੰਦੀਆਂ ਕਿ ਉਹਨੂੰ ਮਤਲਬ ਕਿਸੇ ਤਰੀਕੇ ਨਾਲ ਮੈਨੂਪੂਲੇਟ ਕੀਤਾ ਗਿਆ। ਸਵਾਲ ਅਜੇ ਵੀ ਉੱਥੇ ਦਾ ਉੱਥੇ ਖੜ੍ਹਾ, ਪਰ ਹੁਣ ਇਹਦੇ ਲੱਗਦਾ ਹੈ ਕਿ ਜਿਹੜੀਆਂ ਦੋ ਲੱਖ ਤੀਹ ਹਜ਼ਾਰ ਪੇਜਸ ਜਿਹੜੇ ਡਾਕੂਮੈਂਟ ਰਿਲੀਜ਼ ਕੀਤੇ ਗਏ ਆ, ਕੁਛ ਨਾ ਕੁਛ ਨਵੀਆਂ ਗੱਲਾਂ ਇਸ ਅਸੈਸੀਨੇਸ਼ਨ ਬਾਰੇ ਸਾਹਮਣੇ ਜਿਹੜੀਆਂ ਜ਼ਰੂਰ ਆਉਣਗੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।